ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਆਪ ਨੇਤਾ ਹਰਜੀ ਮਾਨ ਦੀ ਅਗਵਾਈ ਵਿੱਚ ਪਿੰਡ ਖਜੂਰਲਾ ਦੇ ਰਹਿਣ ਵਾਲੇ ਦੋ ਵਿਅਕਤੀਆਂ ਨੂੰ ਨਸ਼ਾ ਛਡਵਾਉਣ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਤੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪ੍ਰਣ ਕੀਤਾ ਕਿ ਜੀ ਮੈਨੂੰ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਹੈ, ਅਸੀਂ ਵੀ ਇਹਦੇ ਵਿੱਚ ਪੈ ਕੇ ਨਸ਼ਾ ਛੱਡਣਾ ਚਾਹੁੰਦੇ ਹਾਂ ਤੇ ਇਸ ਲਈ ਅਸੀਂ ਅੱਜ ਖੁਦ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ।
ਪਿੱਛੇ
ਐਡਮਿਟ ਕਰਾਵਾਂਗੇ। ਐਸਐਮਓ ਮੈਡਮ ਨਾਲ ਗੱਲ ਹੋਈ ਹੈ ਤੇ ਸਰ ਇਹਨਾਂ ਨੂੰ ਇੱਕ ਰਾਤ ਲਈ ਸਿਵਲ ਦੂਸਰਾ ਵੀ ਇਹਨਾਂ ਦਾ ਇਲਾਜ ਤੋਂ ਦੋਨੋਂ ਇਕੱਠੇ ਕੰਮ ਕਰਦੇ। ਅੱਜ
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ। ਅੱਜ
ਲਾਡੂ ਪਿੱਛੇ ਕਰੀ ਮਾੜਾ।
ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਯੁੱਧ ਸ਼ੁਰੂ ਕੀਤਾ ਹੋਇਆ, ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਸਾਡੀ ਆਉਣ ਵਾਲੀ ਪੀੜ੍ਹੀ ਤੇ ਪਨੀਰੀ ਨੂੰ ਬਚਾਉਣ ਵਾਸਤੇ ਜੋ ਪੂਰੇ ਆਮ ਆਦਮੀ ਪਾਰਟੀ ਦੀ ਸਰਕਾਰ ਪੱਬਾਂ ਭਾਰ ਹੋਈ ਹੋਈ ਹੈ, ਪੁਲਿਸ ਪ੍ਰਸ਼ਾਸਨ ਆਪਣੇ ਪੂਰੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਿਹਾ, ਜਿੱਥੇ ਨਾਲ ਹੀ ਐਸ ਸਿਵਲ ਐਡਮਿਨਿਸਟ੍ਰੇਸ਼ਨ ਵੀ ਇਸ ਵਿੱਚ ਪੂਰਾ ਯੋਗਦਾਨ ਪਾ ਰਿਹਾ। ਔਰ ਬੀਤੇ ਕਈ ਹਫ਼ਤਿਆਂ ਤੋਂ ਅਸੀਂ ਪਿੰਡ-ਪਿੰਡ ਜਾ ਕੇ ਹਰ ਜਗ੍ਹਾ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ, ਹਰ ਜੁਗ ਹਰ ਜਗ੍ਹਾ ਜਾ ਕੇ ਲੋਕਾਂ ਨੂੰ ਇਸ ਲਹਿਰ ਦੇ ਵਿੱਚ, ਇਸ ਮੁਹਿੰਮ ਦੇ ਵਿੱਚ, ਇਸ ਜੰਗ ਦੇ ਵਿੱਚ ਹਿੱਸਾ ਬਣਨ ਦੀ ਅਪੀਲ ਕਰ ਰਹੇ ਹਾਂ। ਉਸ ਦੇ ਜੋ ਚੰਗੇ ਨਤੀਜੇ ਨੇ, ਉਹ ਵੀ ਹੁਣ ਕਿਤੇ ਨਾ ਕਿਤੇ ਬਾਹਰ ਆਉਣ ਲੱਗ ਪਏ ਨੇ। ਅੱਜ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਪਿੰਡ ਖਜੂਰਲਾ ਦੇ ਦੋ ਐਸੇ ਵਸਨੀਕ, ਜਿਨ੍ਹਾਂ ਦਾ ਨਾਮ ਇੱਕ ਦਾ ਸਰਬਜੀਤ ਸਿੰਘ ਹੈ ਤੇ ਦੂਸਰੇ ਦਾ ਨਾਮ ਜਸਵੰਤ ਸਿੰਘ ਹੈ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਇਸ ਚੱਕੇ ਹੋਏ ਉਦਮ ਵਿੱਚ ਯੋਗਦਾਨ ਪਾਉਂਦੇ ਹੋਏ ਵਿਲਿੰਗਲੀ, ਵੋਲੰਟੇਰਲੀ ਅੱਜ ਉਹਨਾਂ ਨੇ ਆਪਣੇ ਸਰਪੰਚ ਸਾਹਿਬ ਨੂੰ ਕਿਹਾ, ਜਿੱਥੇ ਸਾਡੀ ਅੱਜ ਮੀਟਿੰਗ ਸੀਗੀ ਯੁੱਧ ਨਸ਼ਾ ਵਿਰੋਧੀ ਪਿੰਡ ਖਜੂਰਲੇ ਦੇ ਵਿੱਚ, ਉੱਥੇ ਇਹਨਾਂ ਦੋ ਨੌਜਵਾਨਾਂ ਨੇ ਆਪ ਆਪਣੇ ਆਪ ਮੁਹਾਰੇ ਹੋ ਕੇ ਆਪਣੇ ਵੋਲੰਟੀਅਰਲੀ ਅੱਜ ਪਹਿਲ ਕੀਤੀ, ਜਿਨ੍ਹਾਂ ਨੂੰ ਅੱਜ ਅਸੀਂ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦੀ ਇਸ ਮੁਹਿੰਮ ਦੇ ਵਿੱਚ ਹਿੱਸਾ ਬਣ ਕੇ ਜਿਨ੍ਹਾਂ ਨੂੰ ਇੰਜੈਕਸ਼ਨ ਦਾ ਜੋ ਨਸ਼ਾ ਸੀ, ਐਡਿਕਸ਼ਨ ਸੀਗੀ, ਅੱਜ ਅਸੀਂ ਉਹਨਾਂ ਨੂੰ ਸਿਵਲ ਹਸਪਤਾਲ ਉਹਨਾਂ ਨੂੰ ਐਡਮਿਟ ਕਰਾਉਣ ਆਏ ਹਾਂ, ਜਿੱਥੇ ਡਾਕਟਰ ਸਾਹਿਬਾਨ ਜੀ ਨੇ ਉਹਨਾਂ ਦਾ ਜਿਹੜਾ ਜਨਰਲ ਚੈੱਕਅਪ ਕਰਕੇ, ਉਹਨਾਂ ਦੀ ਮੈਡੀਕਲ ਹਿਸਟਰੀ ਚੈੱਕ ਕਰਕੇ ਉਹਨਾਂ ਨੂੰ ਐਡਮਿਟ ਕਰ ਲਿਆ ਹੈ ਤੇ ਜਿਸ ਦੇ ਕੋਰਸ ਤਹਿਤ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਜਿਹੜੇ ਡਾਕਟਰਸ ਨੇ ਉਹ ਉਹਨਾਂ ਦਾ ਇਲਾਜ ਕਰਨਗੇ, ਸਾਈਕੋਲੋਜਿਸਟ ਵੀ ਆਉਣਗੇ। ਉਹਨਾਂ ਦੀ ਪੂਰੀ ਡੀ ਐਡਿਕਸ਼ਨ ਦੀ ਜਿਹੜੀ ਟੀਮ ਹੈ, ਇਹ ਹੁਣ ਤੋਂ ਅਗਲੇ ਇੱਕੀ ਵੀਹ ਇੱਕੀ ਦਿਨਾਂ ਦਾ ਜੋ ਉਹਨਾਂ ਦਾ ਕੋਰਸ ਹੈ, ਉਹਨਾਂ ਨੂੰ ਦੁਬਾਰਾ ਮੁੜ ਵਸੇਰੇ ਵਿੱਚ ਲੈ ਕੇ ਆਉਣ ਵਾਸਤੇ ਡਾਕਟਰਾਂ ਵੱਲੋਂ ਉਸ ਨੂੰ ਟੇਕ ਕੇਅਰ ਓਵਰ ਕੀਤਾ ਜਾਏਗਾ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਸ਼੍ਰੀ ਖਾਸ ਤੌਰ ਤੇ ਸ਼੍ਰੀ ਕੇਜਰੀਵਾਲ ਸਾਹਿਬ ਨੂੰ, ਜਿੱਥੇ ਅੱਜ ਨਸ਼ੇ ਦੀ ਅਲਾਮਤ ਦੇ ਨਾਲ ਲੜਨ ਵਿੱਚ ਐਡਾ ਵੱਡਾ ਬਲ ਮਿਲਿਆ ਹੋਇਆ, ਪੂਰੇ ਪੰਜਾਬ ਦੇ ਲੋਕੀ ਇਸ ਜ਼ਹਿਰ ਦੇ ਖਿਲਾਫ ਇਕਜੁੱਟ ਹੋ ਕੇ ਲੜ ਰਹੇ ਨੇ। ਅਸੀਂ ਇੱਕ ਐਡਾ ਵੱਡਾ ਉਦਮ ਚੱਕਿਆ ਹੋਇਆ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਇਸ ਨਸ਼ੇ ਦੇ ਕੋਹੜ ਨੂੰ, ਇਸ ਨਸ਼ੇ ਦੇ ਦਲਦਲ ਨੂੰ, ਇਸ ਨਸ਼ੇ ਦੇ ਛੇਵੇਂ ਦਰਿਆ ਨੂੰ ਅਸੀਂ ਖਤਮ ਕਰਨਾ ਹੈ। ਉੱਥੇ ਜਿੱਥੇ ਸਰਕਾਰ ਵੱਲੋਂ ਅੱਜ ਕਰਪਸ਼ਨ ਦੇ ਖਿਲਾਫ ਵੀ ਜੰਗ ਛੇੜੀ ਹੋਈ ਹੈ, ਤੁਸੀਂ ਸਭ ਜਾਣਦੇ ਆ ਕਿ ਪਿਛਲੇ ਦਿਨੀ ਜਿਵੇਂ ਕਿ ਅਮਰ ਰਮਨ ਅਰੋੜਾ ਜੀ ਨੂੰ ਵੀ ਜਿਹੜਾ ਕਿ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਅੱਜ ਐਸਐਸਪੀ ਜਿਹੜੇ ਫ- ਫਾਜ਼ਿਲਕਾ ਸੀਗੇ, ਉਹਨਾਂ ਨੂੰ ਵੀ ਗ੍ਰਿ- ਗ੍ਰਿਫਤਾਰ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਹਰ ਵਕਤ ਹਰ ਵੇਲੇ ਲੋਕਾਂ ਦੀ ਅ, ਸੇਵਾ ਵਿੱਚ ਹਾਜ਼ਰ ਹੈ ਤੇ ਕਿਸੇ ਤਰ੍ਹਾਂ ਦੀ ਕਰੋਪੀ, ਕਿਸੇ ਤਰ੍ਹਾਂ ਵੀ ਕਾਲਾ ਤੇ ਗੋਰਖ ਧੰਦਾ ਪੰਜਾਬ ਵਿੱਚ ਨਹੀਂ ਚੱਲਣ ਦਿੱਤਾ ਜਾਵੇਗਾ। ਆਪ ਸਾਰਿਆਂ ਦਾ ਇੱਥੇ ਆਏ ਤੇ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ।